ਤੇਜਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਬਾਲਿਆਂ ਤੋਂ ਵੀਰੇ।
ਸਰਕਾਰੀ ਹਸਪਤਾਲ ਖੜੇ ਹੋ ਜੀ, ਕੀ ਮਾਮਲਾ ਹੈ?
ਸਾਡੇ ਅੱਜ ਅਮ, ਪਿੰਡ ਬਾਲਿਆਂ ਤੋਂ ਸਾਡੇ ਚਾਚਾ ਜੀ ਉਹ ਲੱਗਦੇ ਨੇ, ਉਹ ਆਪਣੇ ਬੇਟੇ ਦੇ ਨਾਲ ਸਮਰਾਲੇ ਆਉਂਦੇ ਸੀਗੇ, ਰਸਤੇ 'ਚ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਅਸੀਂ ਲੈ ਕੇ ਆਏ ਸੀਗੇ।
ਆਪਣੇ ਅਹ, ਕਿੰਨੀ ਕੀ ਉਮਰ ਸੀਗੀ ਦੋਨਾਂ ਦੀ?
ਅਹ, ਲੜਕੇ ਦੀ ਹੋ ਗਈ ਪੱਚੀ ਛੱਬੀ ਕੁ ਸਾਲ, ਪੱਚੀ ਕੁ ਸਾਲ, ਤੇ ਫਾਦਰ ਸਾਹਿਬ ਦੀ ਪੰਜਾਹ ਬਵੰਜਾ ਕੁ ਸਾਲ ਸੀਗੀ।
ਜਿਹੜਾ ਲੜਕਾ ਸੀਗਾ ਅਹ, ਵਿਆਹਿਆ ਹੋਇਆ ਸੀਗਾ ਜੀ?
ਨਹੀਂ, ਅਨਮੈਰਿਡ।
ਤੇ ਕੰਡੀਸ਼ਨ ਕੀ ਹੈ?
ਕੀ ਕੰਡੀਸ਼ਨ ਆ ਦੋਨਾਂ
ਫਾਦਰ ਸਾਹਿਬ ਦੇ ਤਾਂ ਉਹਨਾਂ ਦੀ ਡੈਥ ਹੋ ਚੁੱਕੀ ਆ। ਉਹ ਵੀ ਇਹਨਾਂ ਦੇ ਸਟਾਫ ਦੀ ਵਜ੍ਹਾ ਕਰਕੇ, ਇਹਨਾਂ ਦੇ ਜਿਹੜੇ ਐਂਬੂਲੈਂਸਾਂ ਕਰਕੇ ਇੱਕ ਘੰਟਾ ਵੇਟ ਕੀਤੀ ਅਸੀਂ, ਕੋਈ ਐਂਬੂਲੈਂਸ ਨਹੀਂ ਸਾਡੇ ਕੋਲ ਪਹੁੰਚੀ। ਪੂਰੇ ਡੇਢ ਘੰਟੇ ਬਾਅਦ ਪਹੁੰਚੀ ਆ, ਉਹ ਵੀ ਮਾਛੀਵਾੜੇ ਤੋਂ ਆਈ ਹੈ।
ਉਹ ਵੀ ਮਾਛੋੜੇ।
ਇਹਨਾਂ ਦੀਆਂ ਆਹ ਖੜੀਆਂ ਨੇ ਐਂਬੂਲੈਂਸਾਂ। ਉਹਨਾਂ ਦੇ ਸਾਨੂੰ ਕਹਿੰਦੇ ਕੋਈ ਸਾਡੇ ਕੋਲ ਇੱਥੇ ਐਂਬੂਲੈਂਸ ਨਹੀਂ ਹੈਗੀ, ਤੇ ਉਹ ਡੇਢ ਘੰਟੇ ਬਾਅਦ ਆ ਕੇ ਜਦ ਤੱਕ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਤੇ ਲੜਕਾ ਵੀ ਸੀਰੀਅਸ ਆ, ਉਹਨੂੰ ਰੈਫਰ ਕਰਤਾ ਇੱਥੋਂ।
ਸਾਨੂੰ ਕਹਿੰਦੇ ਹੈ ਨਹੀਂ, ਜੇ ਲੈ ਕੇ ਜਾਣਗੇ ਫੇਰ ਲਾਉਂਗਾ।
ਕੀ ਕਾਰਨ ਕੀ ਦੱਸਿਆ ਵੀ ਐਂਬੂਲੈਂਸ ਕਿਉਂ ਨਹੀਂ ਹੈਗੀ?
ਉਹ ਕਹਿੰਦੇ ਸਾਡੇ ਕੋਲ ਐਂਬੂਲੈਂਸ ਹੈ ਉਹ ਨਹੀਂ। ਇਹਦਾ ਅਸੀਂ ਬਾ- ਇੱਧਰ ਪਾਣੀ ਪੀਣ ਆਏ, ਸਾਨੂੰ ਤਾਂ ਪਤਾ ਲੱਗਿਆ ਵੀ ਇੱਥੇ ਇਹ ਤਿੰਨ ਐਂਬੂਲੈਂਸਾਂ ਖੜੀਆਂ ਨੇ ਇਹਨਾਂ ਦੀਆਂ।
ਤੇ ਉਹਨੂੰ ਕਹਿੰਦੇ ਪ੍ਰਾਈਵੇਟ ਲੈ ਕੇ ਆਓ ਜੀ।
ਤੇ ਉਹ ਕਹਿੰਦੇ ਆਪਣੀ ਪ੍ਰਾਈਵੇਟ ਲਿਆਓ ਵੀ ਸਾਡੇ ਕੋਲ ਐਂਬੂਲੈਂਸ ਨਹੀਂ ਕਿ।
ਉਹ ਤੇ ਪ੍ਰਾਈਵੇਟ ਸਮਰਾਲੇ 'ਚ ਦੋ ਨੇ, ਉਹ ਦੋਨੇ ਬਾਹਰ ਗਈਆਂ ਹੋਈਆਂ ਸੀਗੀਆਂ ਦੋਨਾਂ।
ਇੱਕ ਸੌ ਅੱਠ ਵਾਲੇ ਡਰਾਈਵਰ ਨਾਲ ਵੀ ਤੁਹਾਡੀ ਹੱਥੋਂ ਪਾਈ ਹੋਈ ਆ, ਕੀ ਗੱਲ ਸੀਗੀ ਉੱਥੇ?
ਉਹ ਕਹਿੰਦਾ ਵੀ ਉਹ ਲੇਟ ਹੋ ਚੁੱਕਿਆ ਡੇਢ ਘੰਟਾ ਆਉਣ ਵਾਸਤੇ। ਅਸੀਂ ਕਿਹਾ ਉਹਨੂੰ ਕੋਈ ਨਜ਼ਦੀਕੀ ਹਸਪਤਾਲ ਵਧੀਆ ਲੈ ਜਾਓ, ਫੋਰਟਿਸ ਅਸੀਂ ਕਿਹਾ ਜੀ। ਉਹ ਕਹਿੰਦਾ, ਡਾਕਟਰ ਸਾਹਿਬ ਕਹਿੰਦੇ ਵੀ ਇਹਨੂੰ ਨਜ਼ਦੀਕੀ ਛੇਤੀ ਤੋਂ ਛੇਤੀ ਇਹਨੂੰ ਟਰੀਟਮੈਂਟ ਚਾਹੀਦਾ। ਉਹਦੇ ਕਰਕੇ ਅਸੀਂ ਕਿਹਾ ਜੀ ਤੂੰ ਫੋਰਟਿਸ ਲੈ ਜਾ। ਉਹ ਕਹਿੰਦਾ ਫੋਰਟਿਸ ਨਹੀਂ ਜਾ ਸਕਦਾ, ਅਸੀਂ ਜਾ ਸਕਦੇ ਹਾਂ ਸਰਕਾਰੀ 'ਚ। ਅਸੀਂ ਕਿਹਾ ਸਾਡਾ ਬੱਚਾ ਮਰ ਰਿਹਾ ਵੀ ਤੁਹਾਨੂੰ ਹੁਣ ਸਰਕਾਰੀ ਪਈ ਹੈ ਕਿ ਪ੍ਰਾਈਵੇਟ, ਤੁਸੀਂ ਤੁਸੀਂ ਪੇਸ਼ੈਂਟ ਬਚਾਓ ਸਾਡਾ। ਉਹਦੇ ਕਰਕੇ ਥੋੜ੍ਹੀ ਜਿਹੀ ਉਹਦੇ ਨਾਲ ਤਬਾਹੀ ਹੋਈ।
ਐਕਸੀਡੈਂਟ ਕਿੱਥੇ ਕੁ ਨੂੰ ਹੋਇਆ ਜੀ?
ਐਕਸੀਡੈਂਟ ਬਾਲਿਆਂ ਤੋਂ ਮਾਛੀਵਾੜਾ ਰੋਡ ਦੇ, ਸਮਰਾਲਾ ਤੋਂ ਮਾਛੀਵਾੜਾ ਰੋਡ ਦੇ ਮਾਲਵਾ ਟਾਇਰ ਦੇ ਕੋਲ ਹੋਇਆ ਸੀ।
ਅਹ, ਕਿਸ ਚੀਜ਼ ਨਾਲ ਹੋਇਆ ਐਕਸੀਡੈਂਟ?
ਪਿਕਅਪ ਦੇ ਨਾਲ ਹੋਇਆ।
ਇਹ ਕਿੱਥੋਂ ਆ ਕਿੱਥੇ ਰਹੇ ਸੀਗੇ, ਜਾਣਾ ਕਿੱਥੇ ਸੀ ਇਹਨਾਂ ਨੇ?
ਇਹ ਪਿੰਡ ਤੋਂ ਦਵਾਈ ਲੈਣ ਆਇਆ।
ਇਹ ਪਿੰਡ ਤੋਂ ਦਵਾਈ ਲੈਣ ਸਮਰਾਲੇ ਸ਼ਹਿਰ ਆ ਰਹੇ ਸੀਗੇ।
ਪਿਕਅਪ ਵਾਲਾ ਫੜ ਲਿਆ ਜੀ?
ਪਿਕਅਪ ਹਾਂਜੀ, ਕਸਟਡੀ 'ਚ ਪੁਲਿਸ ਵਾਲਿਆਂ ਦੇ, ਉਹਨਾਂ ਦਾ ਮੁਲਾਜ਼ਾ ਕਰਾ ਰਹੇ ਨੇ, ਉਸ ਤੋਂ ਬਾਅਦ ਪਤਾ ਲੱਗੇਗਾ।
ਰਮਨੀਤ ਸਿੰਘ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮਾਛੀਵਾੜੇ ਨੂੰ ਜਾ ਰਹੇ ਸੀ, ਟਾਇਰ ਫਟ ਗਿਆ ਗੱਡੀ ਦਾ, ਬਾਈਕ ਲੱਗਦਾ ਬਸ ਪਤਾ ਨਹੀਂ ਲੱਗਿਆ ਜੀ।
ਇਹ ਕਿੰਨੀਆਂ ਕੁ ਸੱਟਾਂ ਵਗੈਰਾ ਲੱਗੀਆਂ?
ਗੱਡੀ ਘੁੰਮ ਗਈ ਆ ਬਸ ਬਸ ਆਹ ਸੁਣੀ ਤੇ ਜੀ ਮੇਰੇ ਬੰਦੇ ਦਾ ਹੀ ਪਤਾ ਨਹੀਂ ਗਾ ਜੀ। ਹਾਂ।
ਅਹ ਕਿਹਦੇ ਵਿੱਚ ਲੱਗਿਆ?
ਮੋਟਰਸਾਈਕਲ ਤੇ ਲੱਗੇ, ਮੋਟਰਸਾਈਕਲ ਦੋ ਜਾਣੇ ਸੀਗੇ।
ਤੁਹਾਡੇ ਕਿੰਨੀਆਂ ਕੁ ਸੱਟਾਂ ਨੇ?
ਮੇਰੇ ਆ ਜੀ ਕੂਹਣੀ ਤੇ ਆ।
ਕੀ ਨਾਮ ਆ ਬਾਈ?
ਆਪਣਾ ਨਾਮ ਹੈ ਵਿੱਕੀ। ਘਟਨਾ, ਮੈਂ ਵੀ ਇੱਥੋਂ ਮਾੜੀ ਦਵਾਈ ਲੈਣ ਆਇਆ ਸੀਗਾ ਸਮਰਾਲੇ, ਪਹਿਲਾਂ ਮੈਂ ਹੈਗਾ ਸਮਰਾਲੇ ਦੇ, ਮੈਂ ਰਹਿਣਾ ਮਾਛੀਵਾੜਾ। ਤੇ ਇੱਥੋਂ ਇਹ ਬਲੈਰੋ ਇੱਧਰੋਂ ਮੰਨ ਲਾ ਵੀ ਮੋਟਰਸਾਈਕਲ ਵਾਲੇ ਵਿਚਾਰੇ ਪਿਓ ਪੁੱਤ ਨੇ ਦੋਨੇ, ਉਹ ਜਾ ਰਹੇ ਸੀ। ਇਹ ਬਲੈਰੋ ਵਾਲੇ ਉੱਧਰੋਂ ਦੋਨੇ ਜਣੇ ਚੌੜ ਕਰਦੇ ਆ ਰਹੇ ਸੀ, ਘੁਮਾਉਣ ਕੱਟ ਮਾਰਦੇ ਸੀ, ਕੱਟ ਮਾਰਦੇ ਆ ਰਹੇ ਸੀ ਦੋਨੇ ਜਣੇ।
ਕਿੰਨੇ ਜਾਣੇ ਸੀਗੇ?
ਇਹ ਬਲੈਰੋ ਦੇ ਵਿੱਚ ਚਾਰ ਜਣੇ ਸੀਗੇ ਤੇ ਇਹ ਜਾਣੀ ਕਿ ਚੌੜ ਕਰਦੇ ਆਉਂਦੇ ਸੀ। ਇੱਥੇ ਆ ਕੇ ਇਹਨਾਂ ਨੇ ਪੂਰੇ ਕਾਰ ਖੜੀ ਸੀ, ਕਾਰ ਦੇ ਵਿੱਚ ਵੀ ਬੰਦਾ ਸੀ, ਉਹ ਕੁਦਰਤੀ ਵਾ ਵਿੱਚੇ ਬੈਠਾ ਸੀ। ਇਹਨਾਂ ਨੇ ਆ ਕੇ ਉੱਥੋਂ ਦੋਨੇ ਜਣਿਆਂ ਨੂੰ ਚੱਕ ਲਿਆ, ਬਲੈਰੋ ਸਿੱਧੀ ਲਿਆ ਕੇ ਟਾਇਰ ਵਿੱਚ ਵੱਜ ਕੇ ਫਟਿਆ।
ਪਰ ਉਹ ਤਾਂ ਕਹਿ ਰਿਹਾ ਗੱਡੀ ਦੇ ਟਾਇਰ ਫਟੇ।
ਮੇਰੇ ਸਾਹਮਣੇ ਪੜਾਕਾ ਪਿਆ ਵਾ, ਉਹ ਮੋਟਰਸਾਈਕਲ ਦੇ ਵਿੱਚ ਜਦ ਟਾਇਰ ਵੱਜਿਆ ਨਾ, ਉਹ ਤਾਂ ਫਟਿਆ। ਉਦੋਂ ਬਾਅਦ ਬਲੈਰੋ ਉੱਥੇ ਗਈ, ਮੈਂ ਭੱਜ ਕੇ ਮੋਟਰਸਾਈਕਲ ਛੱਡ ਕੇ ਉਹਨਾਂ ਵੱਲ ਨੂੰ ਗਿਆ ਵਾ।
ਤਾਂ
ਉਹਦਾ ਜੇ ਟਾਇਰ ਮੰਨ ਲਾ ਨਾ ਫਟਿਆ ਹੁੰਦਾ, ਉਹ ਬੈਕ ਕਰਨ ਲੱਗਿਆ ਸੀ, ਭਜਾਉਣ ਦੀ ਕੋਸ਼ਿਸ਼ ਕਰ ਰਿਹਾ।
ਕਿੰਨੇ ਕੁ ਸੱਟਾਂ ਆਈਆਂ ਨੇ?
ਸੱਟਾਂ ਵੀਰੇ ਬਹੁਤ ਜ਼ਿਆਦੇ ਆ, ਮੈਨੂੰ ਲੱਗਦਾ ਵੀ ਚੱਲ ਆਪਾਂ ਕਹਿੰਦੇ ਆ ਵੀ ਬਚ ਜਾਵੇ, ਪਰ ਮੁਸ਼ਕਿਲ ਆ ਬਹੁਤ ਜ਼ਿਆਦਾ। ਇੱਕ ਦਾ ਤਾਂ ਜ਼ਿਆਦਾ ਮੁਸ਼ਕਿਲ ਆ। ਪਿਓ ਪੁੱਤ ਸੀ ਦੋਨੇ, ਅਮਰਧਾਰੀ ਆ ਪਿਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਸ਼ਾ ਪੱਤੇ ਵਾਲੇ ਬੰਦੇ ਨੇ, ਵਧੀਆ ਨੇ ਬੰਦੇ। ਇਹ ਬਾਲਿਓ ਦੇ ਹੀ ਨੇ, ਰਾਜਾ ਰਾਜਾ ਮੁੰਡੇ ਦਾ।
ਕੀ ਨਾਮ ਆ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਅ ਭਾਈ ਮਰਦਾਨਾ ਜੀ ਚੈਰੀਟੇਬਲ ਸੁਸਾਇਟੀ ਦਾ ਕਾਰਜਕਾਰੀ ਪ੍ਰਧਾਨ ਪੰਜਾਬ ਨੂੰ ਹੋਣ ਦੇ ਨਾਤੇ ਸਮਾਜ ਸੇਵੀ ਤੌਰ ਤੇ ਮੈਂ ਇੱਥੇ ਪਹੁੰਚਿਆ ਸੀਗਾ, ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਇਲਾਕੇ 'ਚ ਬਹੁਤ ਵੱਡਾ ਭਾਰੀ ਐਕਸੀਡੈਂਟ ਹੋਇਆ ਪਿਓ ਪੁੱਤਾਂ ਦਾ ਦੋਹਾਂ ਦਾ। ਪਰ ਇਹ ਦੇਖ ਕੇ ਬੜਾ ਦੁੱਖ ਹੋਇਆ। ਇੱਕ ਸੌ ਅੱਠ ਐਂਬੂਲੈਂਸ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਅੱਧਾ ਘੰਟਾ ਸਾਤੋਂ ਸਵਾਲ ਪੁੱਛੇ, ਕਿਹਨੇ ਰੈਫਰ ਕੀਤਾ, ਕੀ ਨਾਂ ਹੈ ਜੀ, ਕੀ ਆ ਜੀ, ਕੀ ਉਹ ਜੀ। ਫਿਰ ਆਉਂਦਿਆਂ ਨੂੰ ਉਹਨਾਂ ਨੇ ਘੱਟੋ ਘੱਟ ਘੰਟਾ ਲਾਤਾ। ਘੰਟਾ ਲਾਉਣ ਤੋਂ ਬਾਅਦ ਇਹਦਾ ਡਾਕਟਰ ਕਹਿੰਦਾ ਵੀ ਜ਼ਿਆਦਾ ਸੀਰੀਅਸ ਹੈ, ਕੋਈ ਨਜ਼ਦੀਕੀ ਹਸਪਤਾਲ ਜਿਵੇਂ ਫੋਰਟੀ ਜਾਂ ਫੋਰਟੀ ਦੇ ਵਿੱਚ ਲੈ ਜਾਓ। ਕਹਿੰਦਾ ਜੀ ਉੱਥੇ ਨਹੀਂ ਲੈ ਕੇ ਜਾਣਾ, ਤੁਸੀਂ ਆਪਣਾ ਮਰੀਜ਼ ਲਾ ਲਓ। ਕੀ ਬੰਦਿਆਂ ਦੀ ਜਾਨ ਮਾਰਨ ਵਾਸਤੇ, ਬੰਦਿਆਂ ਨੂੰ ਖਤਮ ਕਰਨ ਵਾਸਤੇ ਐਂਬੂਲੈਂਸਾਂ ਲਾਈਆਂ ਨੇ ਸਰਕਾਰਾਂ ਨੇ?
ਉੱਥੇ ਨਾ ਲੈ ਕੇ ਜਾਣ ਦਾ ਕਾਰਨ ਕੀ ਸੀ?
ਉਹ ਉਹ ਕਹਿੰਦਾ ਕਹਿੰਦਾ ਜੀ ਅਸੀਂ ਤਾਂ ਸਰਕਾਰੀ ਚ ਲੈ ਕੇ ਜਾਵਾਂਗੇ ਜੀ, ਜਿਵੇਂ ਜਿਵੇਂ ਪੀਜੀਆਈ ਇਹ ਸਰਕਾਰੀ ਐਂਬੂਲੈਂਸ ਹੈ। ਫਿਰ ਬੰਦੇ ਦੀ ਜਾਨ ਦਾ ਕੋਈ ਮਤਲਬ ਨਹੀਂਗਾ। ਨਹੀਂ, ਪ੍ਰਾਈਵੇਟ ਕਿੱਥੋਂ ਲੈ ਕੇ ਆਈ ਅਸੀਂ? ਪ੍ਰਾਈਵੇਟ ਪ੍ਰਾਈਵੇਟ ਦੋਹਾਂ ਨੂੰ ਕੀਤਾ ਫੋਨ ਉਹ ਹੈ।
ਪ੍ਰਾਈਵੇਟ ਫੋਨ ਕਰਿਆ, ਦੋਨੇ ਗਈਆਂ ਹੋਈਆਂ ਨੇ।
ਤੇ ਇੱਥੇ ਸਮਰਾਲੇ ਦੇ ਵਿੱਚ ਆਪਣੇ ਭਾਈ ਉੱਥੇ ਹਰਿੰਦਰ ਸਿੰਘ ਨਾਵਾ ਸੀਗੇ ਤੇ ਜਿਹੜੇ ਐਮਪੀ ਸੀਗੇ ਮੌਜੂਦਾ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਇੱਥੇ ਦਿੱਤੀ ਹੋਈ ਹੈ ਕਿ ਐਂਬੂਲੈਂਸ, ਉਹ ਸਿਰਫ ਸਮਾਨ ਢੋਣ ਵਾਸਤੇ ਹੀ ਆ, ਉਹਦੇ ਲਈ ਡਰਾਈਵਰ ਹੈ ਨਹੀਂਗਾ। ਤੇ ਜੇ ਬੰਦਿਆਂ ਦੀ ਜਾਨ ਬਚਾਉਣ ਵਾਸਤੇ ਨਹੀਂ ਅਸੀਂ ਇਹ ਇਹ ਉਪਰਾਲੇ ਕਰ ਸਕਦੇ, ਲਾਹਨਤ ਹੈ ਇਹੋ ਜਿਹੇ ਸਰਕਾਰਾਂ ਦੇ, ਲਾਹਨਤ ਹੈ ਇਹੋ ਜਿਹੇ ਪ੍ਰਸ਼ਾਸਨ ਦੇ ਯਾਰ।
ਬਾਬਾ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਨੇ, ਕਿੱਥੇ ਦੇ ਰਹਿਣੇ ਵਾਲੇ ਨੇ?
ਵੀਰੇ, ਸਾਡੇ ਹੀ ਭਰਾ ਨੇ, ਬਾਲਿਓ ਦੇ ਨੇ ਭਰਾ ਨੇ, ਗੁਰਸਿੱਖ ਭਰਾ ਨੇ। ਇੱਕ ਪਾਸਿਓਂ ਐਕਸੀਡੈਂਟ ਆ ਇਧਰੋਂ ਜਾ ਆ ਰਹੇ ਸੀਗੇ ਉਹ ਦਵਾਈ ਦਵਾਉਣ ਵਾਸਤੇ ਵੀਰ ਨੂੰ ਸਾਡੇ ਨੂੰ, ਉਹਦਾ ਬੀਪੀ ਘਟਿਆ ਹੋਇਆ ਸੀ, ਤੇ ਦੂਏ ਪਾਸੋਂ ਜਾ ਇਧਰੋਂ ਜਾ ਕੇ ਬਲੈਰੋ ਵਾਲਿਆਂ ਨੇ ਚੱਕਿਆ।
ਅ, ਪਿਓ ਪੁੱਤ ਸੀ ਦੋਨੇ ਜੀ?
ਪਿਓ ਪੁੱਤ ਸੀਗੇ।
ਕਿੰਨੀ ਕੀ ਉਮਰ ਸੀਗੀ ਉਹਨਾਂ ਦੀ?
ਹੈ ਪਿਓ ਦੀ ਪਿਓ ਦੀ ਡੈਥ ਹੋ ਚੁੱਕੀ ਆ ਤੇ ਬੇਟਾ ਜ਼ਿਆਦਾ ਸੀਰੀਅਸ ਹੈ। ਇਸ ਕਰਕੇ ਸਾਡੀ ਬੇਨਤੀ ਹੈ ਯਾਰ, ਇਸ ਤਰ੍ਹਾਂ ਮਾਰੋ ਨਾ ਲੋਕਾਂ ਨੂੰ। ਪੰਜਾਬ ਵਾਸੀਓ, ਪੰਜਾਬ ਸਰਕਾਰ ਇਹ ਮਾਰਨਾ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਵੀ ਇਹ ਬਚਾਏ ਜਾਣ। ਐਂਬੂਲੈਂਸਾਂ ਬਣਾਈਆਂ ਕਾਹਦੇ ਵਾਸਤੇ ਨੇ? ਜੇ ਤੁਸੀਂ ਲੈ ਕੇ ਨਹੀਂ ਜਾਣਾ, ਲੈ ਕੇ ਤੁਰਨਾ ਨਹੀਂ ਕਿਸੇ ਨੂੰ।
ਐਕਸੀਡੈਂਟ ਕਿਹਦੇ ਨਾਲ ਹੋਇਆ ਜੀ?
ਐਕਸੀਡੈਂਟ ਬਲੈਰੋ ਨਾਲ ਹੋਇਆ ਜੀ, ਬਲੈਰੋ ਪਿਕਅਪ।
ਡਰਾਈਵਰ ਨੂੰ ਕਾਬੂ ਕਰ ਲਿਆ?
ਹਾਂਜੀ, ਕਾਬੂ ਕਰ ਲਈ। ਲੱਗਦਾ ਉਹਦਾ ਨਸ਼ਾ ਖਾਦਾ ਹੋਇਆ।
ਹੋਇਆ ਕਿੱਥੇ ਵਾਲੇ?
ਹੋਇਆ ਵੀਰੇ, ਬਾਲਿਓ ਕੋਲੇ ਹੋਇਆ, ਬਾਲਿਓ ਦੇ ਉਰਲੇ ਪਾਸੇ।
ਡਾਕਟਰ ਸਾਹਿਬ, ਕੀ ਨਾਮ ਹੈ? ਹਾਂਜੀ, ਮੈਂ ਡਾਕਟਰ ਹਰਪ੍ਰੀਤ ਜੀ, ਮੈਡੀਕਲ ਅਫਸਰ, ਸਿਵਲ ਹਸਪਤਾਲ ਸਮਰਾਲਾ, ਐਮਰਜੈਂਸੀ।
ਇੱਕ ਐਕਸੀਡੈਂਟ ਕੇਸ ਆਇਆ, ਕੀ ਮਾਮਲਾ?
ਹਾਂਜੀ, ਇੱਕ ਐਕਸੀਡੈਂਟ ਕੇਸ ਹੈ, ਦੋ ਪੇਸ਼ੈਂਟ ਲੈ ਕੇ ਆਏ ਆ। ਇੱਕ ਪੇਸ਼ੈਂਟ ਦਾ ਨਾਮ ਹੈਗਾ ਸੁਖਰਾਜ ਸਿੰਘ son of Baljit Singh, ਇਹ ਬਾਲਿਓ ਪਿੰਡ ਤੋਂ ਆਏ ਆ ਤੇ ਪੱਚੀ ਕੁ ਸਾਲ ਉਮਰ ਆ। ਤੇ ਇਹਦੇ 'ਚ ਇਹ ਐਕਸੀਡੈਂਟ ਕੇਸ ਸੀਗਾ, ਇਹ ਬਲੈਰੋ ਗੱਡੀ ਨਾਲ ਕਹਿ ਰਹੇ ਸੀ ਵੀ ਹੋਇਆ ਰੋਡ ਦੇ ਉੱਪਰ, ਮਾਲਵਾ ਟਾਇਰ ਸ਼ੋਰੂਮ ਦੇ ਕੋਲ।
ਕੀ ਕੰਡੀਸ਼ਨ ਆ ਦੋਨਾਂ ਪੇਸ਼ੈਂਟ?
ਅਹ ਇੱਕ ਪੇਸ਼ੈਂਟ ਤਾਂ ਬਰੋਡ ਡੈਡ ਹੀ ਆਇਆ ਸੀਗਾ ਜੀ, ਜਿਹੜਾ ਗੈਸਪਿੰਗ ਸਟੇਟ ਦੇ ਵਿੱਚ ਸੀਗਾ, ਸਾਹ ਲੈਣ 'ਚ ਬਿਲਕੁਲ ਉਹਨੂੰ ਪ੍ਰੋਬਲਮ ਸੀ। ਤੇ ਜਿਹੜਾ ਦੂਸਰਾ ਪੇਸ਼ੈਂਟ ਆ ਸੁਖਰਾਜ ਸਿੰਘ, ਇਹਨੂੰ ਅਸੀਂ ਰੈਫਰ ਕਰਤਾ ਵਾ higher centre for further treatment. ਇਹਦੇ ਵੀ ਇੰਜਰੀ ਸੀਗੀਆਂ, ਫ੍ਰੈਕਚਰ ਵਗੈਰਾ ਕਾਫੀ ਸੀ, ਚੈਸਟ ਇੰਜਰੀ ਸੀ।
ਤੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਠੀਕ ਸੀ?
ਅਹ ਅਹ ਗੱਡੀ ਦੇ ਡਰਾਈਵਰ ਦਾ ਮੈਡੀਕਲ ਹੁਣ ਕਰਾ ਕੇ ਲੈ ਕੇ ਗਏ ਆ। ਉਹਦੇ ਮਾਈਨਰ ਇੰਜਰੀ ਸੀਗੀਆਂ, ਅਬਰੇਜਨ ਵਗੈਰਾ, ਤੇ ਉਹਦਾ ਹੁਣ ਡੋਪ ਟੈਸਟ ਐਡਵਾਈਸ ਕੀਤਾ। ਬਾਕੀ ਉਹਦਾ ਜਨਰਲ ਮੈਡੀਕਲ ਤੇ ਇਨਵੈਸਟੀਗੇਸ਼ਨ ਕੱਲ੍ਹ।
ਸਰ, ਉਹਨਾਂ ਦੀ ਏਜ ਕਿੰਨੀ ਕੀ ਉਹ?
ਜਿਹੜਾ ਸੁਖਰਾਜ ਸਿੰਘ ਸੀਗਾ, ਇਹਦੀ ਏਜ ਪੱਚੀ ਕੁ ਸਾਲ ਦਾ ਵਾ, ਤੇ ਬਲਜੀਤ ਸਿੰਘ ਜਿਹੜਾ ਐਕਸਪਾਇਰ ਹੋਇਆ, ਇਹਨਾਂ ਦੀ ਹੈਗੀ ਉਹ ਪਚਵੰਜਾ ਕੁ ਸਾਲ ਦੇ ਲਗਭਗ।
ਕੀ ਨਾਮ ਹੈ ਜੀ?
ਗੁਰਚੈਨ ਸਿੰਘ।
ਹਾਂ, ਕੀ ਪੋਸਟ ਆ?
ਕਾਂਸਟੇਬਲ, ਸੜਕ ਸੁਰੱਖਿਆ ਫੋਰਸ।
ਹਾਂ, ਇੱਕ ਐਕਸੀਡੈਂਟ ਹੋਇਆ ਵਾ, ਕੀ ਮਾਮਲਾ ਪੂਰਾ?
ਸਰ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਸਮਰਾਲੇ ਤੋਂ ਆ ਰਹੀ ਸੀ ਗੱਡੀ, ਮੋਟਰਸਾਈਕਲ ਤੋਂ ਆ ਰਿਹਾ ਸੀ। ਟਾਇਰ, ਇਹਨਾਂ ਦੇ ਕਹਿਣ ਮੁਤਾਬਕ ਟਾਇਰ ਫਟ ਗਿਆ ਗੱਡੀ ਦਾ ਕਰਕੇ।
ਗੱਡੀ ਕਾਹਦੀ ਵੱਜੀ ਹੈ ਜੀ? ਕਿੰਨੇ ਜਣੇ ਸੀ ਉਹਦੇ ਵਿੱਚ?
ਦੋ ਜਣੇ।
ਕਿੰਨੇ ਕੁ ਉਹਨਾਂ ਦੇ ਸੱਟਾਂ ਲੱਗੀਆਂ?
ਸੱਟਾਂ ਕਾਫੀ
ਕਿਹੜੇ ਹਸਪੀਟਲ ਵਿੱਚ?
ਸਿਵਲ।
ਤੇ ਜਿਹੜਾ ਗੱਡੀ ਦਾ ਡਰਾਈਵਰ ਆ?
ਗੱਡੀ ਦਾ ਡਰਾਈਵਰ ਮੌਕੇ ਤੇ।
ਮੌਕੇ ਤੇ।
ਆਈ।
ਠੀਕ।